ਬਾਬਾ ਜੀ ਸਾਡੇ ਜਿਹੜੇ ਹੈਗੇ ਨੇ, ਉਹ ਲੰਗਰ ਲਾਉਂਦੇ ਨੇ ਹਰੇਕ ਸਾਲ। ਇਸ ਵਾਰ 21ਵਾਂ ਜਿਹੜਾ ਇਹਨਾਂ ਦਾ ਲੰਗਰ ਹੈਗਾ, ਉਹ ਚੱਲ ਰਿਹਾ ਹੈ। ਬੜੀ ਅਪਾਰ ਕਿਰਪਾ ਹੈ ਧਨੌਲੇ ਸ਼ਹਿਰ ਦੇ ਉੱਪਰ। ਨਗਰ ਤੇ ਸਾਡੇ ਬਾਬਾ ਜੀ ਤੇ ਕਿਰਪਾ ਬਣਾ ਕੇ ਰੱਖਿਓ ਔਰ ਬਾਬਾ ਜੀ ਨੂੰ ਬੇਨਤੀ ਹੈ ਵੀ ਇਸ ਤਰ੍ਹਾਂ ਹੀ ਸਾਡੇ ਨਗਰ ਤੇ ਆਸ਼ੀਰਵਾਦ ਬਣਾ ਕੇ ਰੱਖਿਓ। ਮੇਰਾ ਨਾਮ ਅਜੇ ਕੁਮਾਰ ਹੈ ਜੀ, ਕਾਉਂਸਲਰ ਅਜੇ ਕੁਮਾਰ। ਮੈਂ ਜੀ ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜੇ ਧਨੌਲੇ ਸ਼ਹਿਰ ਦੇ ਨਿਵਾਸੀ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਜਿਹੜੀ ਅੱਜ ਮਾਨਵ ਦੀ ਜ਼ਿੰਦਗੀ ਹੈ, ਮਨੁੱਖ ਦੀ ਜ਼ਿੰਦਗੀ ਹੈ, ਬੜੀ ਰੁਝੇਵਿਆਂ ਭਰੀ ਹੈ ਤੇ ਉਹਦੇ ਵਿੱਚੋਂ ਟਾਈਮ ਚੋਂ ਟਾਈਮ ਕੱਢ ਕੇ ਸਾਡੇ ਬਾਬਾ ਜੀ ਪੰਕਜ ਗੌਤਮ ਜੀ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹਿਰ ਧਨੌਲੇ ਦੀ ਚੜ੍ਹਦੀ ਕਲਾ ਦੇ ਲਈ ਅਤੇ ਸੁੱਖ ਸ਼ਾਂਤੀ ਦੇ ਲਈ ਜਿਹੜੇ ਭੰਡਾਰੇ ਲਾਉਂਦੇ ਨੇ। ਸਾਡੇ shivratri ਦਾ 8 ਤਰੀਕ ਨੂੰ ਪ੍ਰੋਗਰਾਮ ਹੈ। ਭੋਲੇ ਦੇ ਭਗਤ ਨੇ ਜਿਹੜੇ, ਉਹ ਹਰਿਦੁਆਰ ਤੋਂ ਇੱਥੇ ਜਲ ਲੈ ਕੇ ਆਉਂਦੇ ਨੇ। ਉਹਨਾਂ ਨੂੰ ਮਤਲਬ ਕਿ ਕਈ ਚੀਜ਼ਾਂ ਦੀ ਲੋੜ ਹੁੰਦੀ ਹੈ ਜਦੋਂ ਜਲ ਲੈ ਕੇ ਆਉਂਦੇ ਨੇ ਰਸਤੇ ਦੇ ਵਿੱਚ, ਜਿਹਦੇ ਵਿੱਚ ਸਭ ਤੋਂ ਜ਼ਰੂਰੀ ਹੈ ਭੋਜਨ। ਤੇ ਬਾਬਾ ਜੀ ਸਾਡੇ ਜਿਹੜੇ ਹੈਗੇ ਨੇ, ਉਹ ਲੰਗਰ ਲਾਉਂਦੇ ਨੇ ਹਰੇਕ ਸਾਲ। ਇਸ ਵਾਰ 21ਵਾਂ ਜਿਹੜਾ ਇਹਨਾਂ ਦਾ ਲੰਗਰ ਹੈਗਾ, ਉਹ ਚੱਲ ਰਿਹਾ ਹੈ। ਬੜੀ ਅਪਾਰ ਕਿਰਪਾ ਹੈ ਧਨੌਲੇ ਸ਼ਹਿਰ ਦੇ ਉੱਪਰ। ਅਸੀਂ ਤਾਂ ਭੋਲੇ ਬਾਬਾ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਸ ਤਰ੍ਹਾਂ ਹੀ ਜਿਹੜਾ ਹੈਗਾ ਸਾਡੇ ਨਗਰ ਤੇ ਸਾਡੇ ਬਾਬਾ ਜੀ ਤੇ ਕਿਰਪਾ ਬਣਾ ਕੇ ਰੱਖਿਓ ਔਰ ਬਾਬਾ ਜੀ ਨੂੰ ਬੇਨਤੀ ਹੈ ਵੀ ਇਸ ਤਰ੍ਹਾਂ ਹੀ ਸਾਡੇ ਨਗਰ ਤੇ ਆਸ਼ੀਰਵਾਦ ਬਣਾ ਕੇ ਰੱਖਿਓ, ਤਾਂ ਜੋ ਜਿਹੜੇ ਇਹ ਕੰਮ ਨੇ ਅਸੀਂ ਬੜੇ ਚੜ੍ਹਦੀ ਕਲਾ ਦੇ ਨਾਲ ਕਰਦੇ ਰਹੀਏ ਔਰ ਸਾਡੇ ਸ਼ਹਿਰ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਰਹੇ, ਸਾਡਾ ਵਪਾਰ, ਸਾਡੀ ਕਿਸਾਨੀ, ਸਾਡੀ ਮਜ਼ਦੂਰੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ। ਇਹੀ ਓਟ ਆਸਰਾ ਲੈ ਕੇ ਹੋਏ ਅਸੀਂ ਭੋਲੇਨਾਥ ਨੂੰ ਬੇਨਤੀਆਂ ਕਰਦੇ ਹਾਂ। ਇਸ ਕਰਕੇ ਇਹ ਸਾਰਾ ਜਿਹੜਾ ਸਾਡਾ ਸਾਲਾਨਾ ਪ੍ਰੋਗਰਾਮ ਹੈ, ਹਰੇਕ ਸਾਲ ਮਨਾਇਆ ਜਾਂਦਾ ਹੈ ਤੇ ਬੜੀ ਕਿਰਪਾ ਹੈ ਭੋਲੇਨਾਥ ਦੀ। 29 ਤਰੀਕ ਤੋਂ ਚੱਲ ਰਿਹਾ ਜੀ ਤੇ 8 ਤਰੀਕ ਤੱਕ ਜਿਹੜੇ ਭੰਡਾਰੇ ਨੇ ਇਹ ਇਸ ਤਰ੍ਹਾਂ ਹੀ ਚੱਲਣਗੇ। ਹਰੇਕ ਸਾਲ ਤਕਰੀਬਨ 10 ਦਿਨ ਡੇਲੀ ਵਾਂਗੂ ਇਹ ਭੰਡਾਰੇ ਚੱਲਦੇ ਨੇ ਤੇ ਬੜੀ ਸੰਗਤ ਆਉਂਦੀ ਹੈ, ਬੜਾ ਮਨ ਲੱਗਦਾ ਹੈ। ਤੁਸੀਂ ਵੀ ਬੈਠੇ ਹੋ, ਸਾਡੇ ਪ੍ਰੈਸ ਵਾਲੇ ਵੀਰ ਬੈਠੇ ਨੇ, ਤੁਹਾਡੇ ਮਾਧਿਅਮ ਰਾਹੀਂ ਸਾਡੇ ਜਿਹੜੇ ਸੰਦੇਸ਼ ਨੇ ਪੂਰੇ ਪੰਜਾਬ 'ਚ, ਪੂਰੇ ਭਾਰਤ ਵਰਸ਼ ਦੇ ਵਿੱਚ ਜਾਂਦੇ ਨੇ। ਤੁਹਾਡਾ ਵੀ ਅਸੀਂ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭੋਲੇ ਦੇ ਭਗਤਾਂ ਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਜਿਹੜੇ ਮੇਰੇ ਨੌਜਵਾਨ ਸਾਥੀ, ਮੇਰੇ ਭਰਾ ਜਾਂਦੇ ਨੇ, ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਗੱਗੀ ਜੀ ਜਿਹੜਾ ਸਾਡਾ ਪੰਜਾਬ ਹੈ ਸੂਬਾ, ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦਾ ਜਾਂਦਾ ਹੈ। ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਵੀ ਭੋਲੇਨਾਥ ਦੇ ਚਰਨਾਂ 'ਚ, ਕੋਈ ਵੀ ਭਗਵਾਨ, ਮਾਤਾ ਲਾ ਲਓ, ਜਿਸ ਨੂੰ ਵੀ ਤੁਸੀਂ ਗੁਰੂ ਪੀਰ ਨੂੰ ਮੰਨਦੇ ਹੋ, ਉਹਦੇ ਚਰਨਾਂ ਦਾ ਓਟ ਆਸਰਾ ਲੈ ਕੇ ਹੋਏ ਉਪਰਾਲੇ ਕਰਦੇ ਰਹੋ, ਨਸ਼ਿਆਂ ਤੋਂ ਦੂਰ ਰਹੋ, ਆਪਣੇ ਮਾਤਾ ਪਿਤਾ ਦੀ ਸੇਵਾ ਕਰਦੇ ਰਹੋ। ਇਹੀ ਨੌਜਵਾਨ ਸਾਥੀਆਂ ਨੂੰ ਸੰਦੇਸ਼।